ਤੂੰ ਹੀ ਮੇਰੀ ਰਾਹ, ਕੋਈ ਨਹੀਂ ਤੇਰੇ ਤੋਂ ਬਿਨਾਂ। ਤੂੰ ਹੀ ਮੇਰੀ ਰਾਹ।
ਓ ਰੱਬਾ ਮੇਰੇ, ਓਏ ਅਸੀਂ ਆਹ ਕੁਝ ਨਹੀਂ ਦੇਖ ਸਕਦੇ। ਰੱਬਾ ਮੇਰਿਆ, ਉਹ ਰੱਬਾ ਕਿੰਨੇ ਕੁ ਮਾੜੇ ਦਿਨ ਦਿਖਾਏਗਾ? ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਰਾਸ਼ਨ ਦੇ ਨਾਲ ਨਾਲ ਇੱਕ ਇੱਕ ਜ਼ਹਿਰ ਦੀ ਪੁੜੀ ਵੀ ਲਿਆ ਕੇ ਦਿੱਤੀ ਜਾਵੇ। ਅਸੀਂ ਆਹ ਕੁਝ ਨਹੀਂ ਦੇਖ ਸਕਦੇ। ਮੇਰੀ ਅਰਜਨ ਵੈਲੀ ਨੂੰ ਬੇਨਤੀ ਆ ਵੀ ਪੈਰ ਜੋੜ ਕੇ ਗੜਾਸੀ ਮੇਰੇ ਮਾਰੇ, ਮੇਰੇ ਮਾਰੇ, ਮੈਂ ਆਹ ਕੁਝ ਨਹੀਂ ਦੇਖ ਸਕਦਾ। ਓ ਰੱਬਾ ਮੇਰਿਆ, ਓਏ ਅੱਜ ਕੱਲ ਦੇ ਜਵਾਕ ਦੇਖ ਲਓ ਕਿਵੇਂ ਲੱਗੇ ਪਏ ਨੇ। ਸਾਨੂੰ ਮੇਲੇ ਤੋਂ ਇੱਕ ਗੱਡੀ ਮਿਲਦੀ ਦੋ ਭਰਾਵਾਂ ਨੂੰ, ਕਹਿੰਦੇ ਵੀ ਇਹ ਵੀ ਸਾਂਝੀ ਚਲਾ ਲਿਓ, ਕਦੇ ਤੂੰ ਖੇਡ ਲਿਆ ਕਰੀ, ਕਦੇ ਇਹ ਖੇਡ ਲਈ। ਤੇ ਅੱਜ ਕੱਲ ਦੇ ਜਵਾਕ ਦੇਖ ਲਓ। ਹਾਏ ਓ ਰੱਬਾ, ਉਹ ਜੇ ਕਿਤੇ ਨੇੜੇ ਤੇੜੇ ਅੱਖਾਂ ਦਾ ਕੈਂਪ ਲੱਗਿਆ ਹੋਇਆ, ਮੈਨੂੰ ਦੱਸ ਦੋ, ਮੈਂ ਆਪਣੀਆਂ ਅੱਖਾਂ ਦਾਨ ਕਰਨੀਆਂ ਨੇ। ਮੈਂ ਹੋਰ ਕੁਝ ਨਹੀਂ ਦੇਖ ਸਕਦਾ ਕੁਝ। ਰੱਬਾ, ਤੂੰ ਮੈਨੂੰ ਕਿੱਥੇ ਇਹ ਜ਼ਾਲਮ ਦੁਨੀਆ 'ਚ ਭੇਜਤਾ? ਆਹ ਕੁਝ ਦੇਖਣ ਤੋਂ ਬਾਅਦ ਸਾਨੂੰ ਰੋਟੀ ਦੀ ਭੁੱਖ ਨਹੀਂ ਲੱਗਦੀ। ਸਾਨੂੰ ਆਹ ਟਾਈਮਾਂ 'ਚ ਨਲੀ ਨਹੀਂ ਸਾਂਭਦੀ ਹੁੰਦੀ ਸੀ, ਕਦੇ ਨਿੱਕਰ ਉੱਪਰ ਚੱਕਦੇ, ਕਦੇ ਨਲੀ ਸਾਂਭਦੇ। ਸਾਨੂੰ ਐ ਨਹੀਂ ਪਤਾ ਹੁੰਦਾ ਸੀ ਵੀ ਨਲੀ ਰੁਮਾਲ ਨਾਲ ਪੂੰਝਣੀ ਆ ਤੇ ਕਿਹਦੇ ਨਾਲ ਪੂੰਝਣੀ ਆ। ਦੱਸ ਅਸੀਂ ਕੀ ਕਰੀਏ ਰੱਬਾ? ਸਾਨੂੰ ਕਹੇ ਜਿਹਾ ਕੁਝ ਦਿਖਾਏਗਾ ਰੱਬਾ? ਆਏ ਓ ਰੱਬਾ ਮੇਰਿਆ, ਕਿੱਥੇ ਸਾਨੂੰ ਮਾੜੇ ਦਿਨ ਦਿਖਾਏਗਾ ਰੱਬਾ? ਹੁਣ ਨਹੀਂ ਅਸੀਂ ਆਹ ਕੁਝ ਦੇਖ ਸਕਦੇ। ਜਵਾਕਾਂ ਦੀਆਂ ਵੀ ਸਹੇਲੀਆਂ ਬਣ ਗਈਆਂ। ਰੱਬਾ, ਤੂੰ ਸਾਡੇ ਬਾਰੇ ਤਾਂ ਸੋਚ ਲਾ। ਅਸੀਂ ਤੇਰਾ ਕੀ ਮਾੜਾ ਕਰਤਾ? ਅਸੀਂ ਤੇਰੀ ਕਿਹੜੀ ਜ਼ਮੀਨ ਦੱਬ ਲਈ ਓਏ ਰੱਬਾ ਮੇਰੇ?